ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਜਾਮ ਗੁਰੂ ਹੋਏ ਵੱਲ, ਜੇ ਗੁਰੂ ਕਿਸੇ ਵੱਲ ਹੋਵੇ। ਬੰਦੇ ਵੱਲ ਬੰਦੇ ਬਹੁਤ ਹੁੰਦੇ ਨੇ, ਵਕਤ ਬਦਲਦਾ ਹੈ, ਬੰਦੇ ਵੀ ਬਦਲ ਜਾਂਦੇ ਨੇ। ਪਾਤਸ਼ਾਹ ਨੇ ਕਿਹਾ ਜੇ ਗੁਰੂ ਤੇਰੇ ਵੱਲ ਖਲੋ ਜਾਏ, ਜਾਮ ਗੁਰੂ ਹੋਏ ਵੱਲ, ਧਨੈ ਕਿਆ ਗਰਭ ਦਿਜੈ, ਜਾਮ ਗੁਰੂ ਹੋਏ ਵੱਲ, ਲੱਖ ਬਾਹੇ ਕਿਆ ਕੀਜੈ। ਲੱਖਾਂ ਬਾਹਾਂ ਵੀ ਤੇਰਾ ਕੁਝ ਨਹੀਂ ਵਿਗਾੜ ਸਕਦੀਆਂ, ਤੇਰਾ ਬਾਲ ਵਿੰਗਾ ਨਹੀਂ ਹੋਏਗਾ। ਇੱਕ ਪ੍ਰਮਾਣ ਤੁਹਾਨੂੰ ਯਾਦ ਹੈ, ਤੁਸੀਂ ਪੜ੍ਹਿਓ, ਜਿੱਥੇ ਹਜ਼ੂਰ ਬਚਨ ਕਹਿੰਦੇ ਜਾ ਕੋ ਮੁਸ਼ਕਲ ਅਤ ਬਣੈ। ਮੈਂ ਇਹ ਕਈ ਵਾਰ ਬੇਨਤੀ ਲਾਈਵ ਕਥਾ ਤੋਂ ਪਈ, ਤੁਸੀਂ ਵੀ ਯਾਦ ਰੱਖਿਓ, ਜ਼ਿੰਦਗੀ ਵਿੱਚ ਮੁਸ਼ਕਲ ਆਉਣੀ ਚਾਹੀਦੀ ਹੈ, ਹਰ ਬੰਦੇ ਨੂੰ ਮੁਸ਼ਕਲ ਆਉਣੀ ਚਾਹੀਦੀ ਹੈ, ਕਿਉਂਕਿ ਮੁਸ਼ਕਲਾਂ ਮਨੁੱਖ ਨੂੰ ਮਜ਼ਬੂਤ ਕਰਦੀਆਂ ਨੇ। ਜਿਹੜੇ ਹਾਲਾਤਾਂ 'ਚੋਂ ਦੁਨੀਆ ਲੰਘਦੀ ਹੈ, ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਬੜੇ ਬੰਦੇ ਧਾਰਮਿਕ ਤੌਰ 'ਤੇ ਮਜ਼ਬੂਤ ਹੋਏ ਨੇ। ਮੁਸ਼ਕਲ ਆਉਣੀ ਚਾਹੀਦੀ ਹੈ ਕਿਉਂਕਿ ਮੁਸ਼ਕਲ ਬੰਦੇ ਨੂੰ ਮਜ਼ਬੂਤ ਕਰਦੀ ਹੈ। ਜਿਨ੍ਹਾਂ ਕੌਮਾਂ ਨੂੰ ਮੁਸ਼ਕਲਾਂ ਨਹੀਂ ਆਈਆਂ, ਉਹ ਕੌਮਾਂ ਕਮਜ਼ੋਰ ਰਹੀਆਂ ਨੇ, ਔਰ ਜਿਹੜੀਆਂ ਕੌਮਾਂ ਕਮਜ਼ੋਰ ਰਹੀਆਂ ਉਹ ਦੁਨੀਆ ਵਿੱਚ ਰਾਜ ਨਹੀਂ ਕਰ ਸਕਦੀਆਂ। ਜੇ ਸਿੱਖ ਪੰਥ ਦੀ ਪੂਰੇ ਵਰਲਡ ਦੇ ਅੰਦਰ ਚੜ੍ਹਦੀ ਕਲਾ ਹੈ, ਸਾਧ ਸੰਗਤ ਤੁਹਾਡੀ ਗਿਣਤੀ ਦੂਜੇ ਕਹਿੰਦੇ ਨੇ 2% ਹੈ, ਔਰ 2% ਹੋਣ ਦੇ ਬਾਵਜੂਦ ਵੀ ਬੜੀ ਜ਼ਬਰਦਸਤ ਤਰੱਕੀ ਕੀਤੀ ਹੈ ਸਿੱਖ ਕੌਮ ਨੇ ਪੂਰੇ ਵਰਲਡ ਲੈਵਲ 'ਤੇ। ਮੈਂ ਕੱਲ੍ਹ ਦੀ ਇੱਕ ਜਗ੍ਹਾ 'ਤੇ ਲਾਈਵ ਬੇਨਤੀ ਕਹੀ, ਅੱਜ ਤੋਂ 20 ਸਾਲ ਪਹਿਲਾਂ ਜੇ ਕਿਸੇ ਨੇ ਕੈਨੇਡਾ ਜਾਣਾ ਹੁੰਦਾ ਸੀ ਤਾਂ ਉਹ ਜ਼ਮੀਨ ਵੇਚ ਕੇ ਲੱਖਾਂ ਰੁਪਈਆ ਵੀ ਲਾਉਂਦੇ ਸੀ। ਔਰ ਦੂਜੀ ਗੱਲ, ਏਜੰਟ ਫਲੈਟ ਕਰਾਉਣ ਤੋਂ ਪਹਿਲਾਂ, ਦਿੱਲੀਓਂ ਚਾੜ੍ਹਨ ਤੋਂ ਪਹਿਲਾਂ ਕੇਸਦਾਰੀ ਵੀ ਕਟਵਾ ਦਿੰਦੇ ਸੀ ਵੀ ਬਾਈ ਜੇ ਤੂੰ ਬਾਹਰ ਜਾਣਾ ਹੈ ਕੇਸਦਾਰੀ ਕਟਾਉਣੇ ਪੈਣ। ਕੇਸਦਾਰੀ ਵੀ ਕਟਾਉਣੇ ਪੈਂਦੇ ਸੀ, ਸਿੱਖੀ ਤੋਂ ਪਤਿਤ ਹੋਣਾ ਪੈਂਦਾ ਸੀ। ਔਰ ਸਾਧ ਸੰਗਤ ਲੱਖਾਂ ਰੁਪਈਆ ਲਾ ਕੇ ਲੋਕ ਕੈਨੇਡਾ ਪਹੁੰਚਦੇ ਸੀ। ਇਹ ਦਸਵੇਂ ਪਾਤਸ਼ਾਹ ਦੀ ਨਦਰ ਕਿਰਪਾ ਬਖਸ਼ਿਸ਼ ਨਹੀਂ ਤੇ ਹੋਰ ਕੀ ਹੈ। ਸਿੱਖ ਕੌਮ ਨੇ ਬੜੀ ਜ਼ਬਰਦਸਤ ਤਰੱਕੀ ਕੀਤੀ ਹੈ। ਜਿਨ੍ਹਾਂ ਦੇਸ਼ਾਂ ਵਿੱਚ ਕੇਸ ਕਟਾ ਕੇ ਜਾਣਾ ਪੈਂਦਾ ਸੀ, ਉਹਨਾਂ ਦੇਸ਼ਾਂ ਵਿੱਚ ਡਿਫੈਂਸ ਮਿਨਿਸਟਰ, ਫਾਈਨਾਂਸ ਮਿਨਿਸਟਰ ਅੰਮ੍ਰਿਤਧਾਰੀ ਲਾ ਦਿੱਤੇ। ਉਹਨਾਂ ਕੰਟਰੀਆਂ ਵਿੱਚ, ਉਹਨਾਂ ਦੇਸ਼ਾਂ ਵਿੱਚ ਤੀਜੀ ਵਾਰ ਡਿਫੈਂਸ ਮਿਨਿਸਟਰ ਅੰਮ੍ਰਿਤਧਾਰੀ ਬਣਿਆ। ਉਸ ਦੇਸ਼ ਦੇ ਅੰਦਰ ਫਾਈਨਾਂਸ ਮਿਨਿਸਟਰ ਅੰਮ੍ਰਿਤਧਾਰੀ ਹੈ। ਇਸ ਤੋਂ ਵੱਡੀ ਹੋਰ ਕੀ ਤਰੱਕੀ ਹੋਣੀ ਹੈ? ਪੂਰੇ ਵਰਲਡ ਲੈਵਲ ਤੇ ਸਿੱਖ ਕੌਮ ਨੇ ਤਰੱਕੀ ਕੀਤੀ ਹੈ, ਪਰ ਉਹਦਾ ਇੱਕ ਰੀਜ਼ਨ ਹੈ, ਮੁਸ਼ਕਲਾਂ ਵੀ ਬਹੁਤ ਵੱਡੀਆਂ ਆਈਆਂ। ਜਿੰਨੀ ਵੱਡੀ ਮੁਸ਼ਕਲ ਉਨੀ ਕੌਮ ਨੂੰ ਮਜ਼ਬੂਤੀ ਮਿਲਦੀ ਹੈ। ਇੱਕ ਦਿਨ ਵਿੱਚ ਸਿੱਖ ਕੌਮ ਦੇ 36-36 ਹਜ਼ਾਰ ਛੋਟੇ ਛੋਟੇ ਬੱਚੇ, ਬੀਬੀਆਂ, ਬਜ਼ੁਰਗ ਕਤਲ ਕਰ ਦੇਣਾ, ਇਸ ਤੋਂ ਵੱਡੀ ਹੋਰ ਕੀ ਮੁਸ਼ਕਲ ਹੋ ਸਕਦੀ? ਕਿਸੇ ਕੌਮ ਨੂੰ ਇੱਕ ਦਿਨ ਵਿੱਚ 36,000 ਬੰਦਾ ਮਾਰ ਦਿੱਤਾ ਜਾਏ, ਐਡੀਆਂ ਵੱਡੀਆਂ ਮੁਸ਼ਕਲਾਂ ਵਿੱਚੋਂ ਇਹ ਕੌਮ ਲੰਘੀ ਹੈ। ਇਸ ਲਈ ਸਾਧ ਸੰਗਤ ਜ਼ਬਰਦਸਤ ਤਰੱਕੀ ਹੋਈ ਹੈ। ਮੁਸ਼ਕਲ ਆਉਣੀ ਚਾਹੀਦੀ ਹੈ, ਮੁਸ਼ਕਲਾਂ ਬੰਦੇ ਨੂੰ ਮਜ਼ਬੂਤ ਕਰਦੀਆਂ ਨੇ, ਪਰ ਅੱਤ ਮੁਸ਼ਕਲ ਨਹੀਂ ਹੋਣੀ ਚਾਹੀਦੀ। ਅੱਤ ਮੁਸ਼ਕਲ ਵਿੱਚ ਬੰਦੇ ਦੇ ਹੱਥ ਕੁਝ ਵੀ ਨਹੀਂ ਰਹਿੰਦਾ। ਇਸ ਲਈ ਪਾਤਸ਼ਾਹ ਨੇ ਕਿਹਾ, ਜਦੋਂ ਤੈਨੂੰ ਅੱਤ ਮੁਸ਼ਕਲ ਆਵੇ, ਮੁਸ਼ਕਲ ਵਿੱਚ ਮਜ਼ਬੂਤ ਹੋ ਜਾਂਦਾ, ਉਹਦਾ ਸਾਹਮਣਾ ਕਰ। ਜਦੋਂ ਕੋਈ ਮੁਸ਼ਕਲ ਐਂ ਲੱਗੇ ਵੀ ਅੱਤ ਮੁਸ਼ਕਲ ਹੈ, ਹੁਣ ਤੇਰੇ ਵੱਸ ਦੀ ਗੱਲ ਨਹੀਂ, ਹੁਣ ਤੇਰੀ ਸਿਆਣਪ, ਤੇਰਾ ਪੈਸਾ ਬੰਦੇ ਕੰਮ ਨਹੀਂ ਆ ਰਿਹਾ, ਉਦੋਂ ਇੱਕ ਕੰਮ ਕਰੀ, ਅੱਤ ਮੁਸ਼ਕਲ ਵਿੱਚ ਸਭ ਕੁਝ ਗੁਰੂ ਨੂੰ ਸਮਰਪਣ ਕਰਕੇ ਅਰਦਾਸ ਕਰੀ। ਤੇਰੇ ਗੁਰੂ ਵਿੱਚ ਇੰਨਾ ਵੱਡਾ ਬਲ ਹੈ ਸਿੱਖਾ, ਅੱਤ ਮੁਸ਼ਕਲ ਵਿੱਚ ਗੁਰੂ ਨੂੰ ਯਾਦ ਕਰੀਓ, ਤੈਨੂੰ ਗੁਰੂ ਤੱਤੀ ਵਾਹ ਵੀ ਨਹੀਂ ਲੱਗਣ ਦੇ। ਪਾਤਸ਼ਾਹ ਨੇ ਲਿਖ ਕੇ ਦਿੱਤਾ ਪਰੋਬਨ। ਹਜ਼ੂਰ ਕਹਿੰਦੇ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਤੇਰੇ ਸਕੇ ਵੀ ਭੱਜ ਜਾਣ ਛੱਡ ਕੇ। ਮਹਾਰਾਜ ਉਦੋਂ ਕੌਣ ਕੰਮ ਆਏਗਾ? ਹਜ਼ੂਰ ਕਹਿੰਦੇ, ਸਭੋ ਭੱਜੈ ਆਸਰਾ, ਚੁਕੈ ਸਭ ਅਸਰਾ, ਚਿਤਾਵੈ ਉਸ ਪਾਰ ਬ੍ਰਹਮ, ਤਾਂ ਲੱਗੈ ਨਾ ਤੱਤੀ ਵਾ। ਤੈਨੂੰ ਗੁਰੂ ਤੱਤੀ ਹਵਾ ਵੀ ਨਹੀਂ ਲੱਗਣ ਦੇ। ਮੁਸ਼ਕਲਾਂ ਕੌਮ ਨੂੰ ਬਹੁਤ ਆਈਆਂ ਨੇ। ਆ ਥੋੜੇ ਸਮਾਂ ਪਹਿਲਾਂ ਤੁਸੀਂ ਕਿਸਾਨੀ ਅੰਦੋਲਨ ਜਿੱਤਿਆ ਔਰ ਪੂਰੇ ਵਰਲਡ ਦੇ ਅੰਦਰ ਪੰਜਾਬੀਆਂ ਦੀ, ਸਿੱਖਾਂ ਦੀ ਚੜ੍ਹਦੀ ਕਲਾ ਹੋਈ ਹੈ। ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਉੱਤਰ ਪ੍ਰਦੇਸ਼ ਨੇ, ਯੂਪੀ ਨੇ ਪਾਇਆ ਹੈ। ਤੁਹਾਡਾ ਹਰ ਇੱਕ ਬੰਦੇ ਦਾ ਯੋਗਦਾਨ ਹੈ ਇਸ ਅੰਦੋਲਨ ਵਿੱਚ। ਪਰ ਇੱਕ ਚੀਜ਼ ਧਿਆਨ ਨਾਲ ਸੁਣਿਓ, ਜਦੋਂ ਇਹ ਅੰਦੋਲਨ ਜਿੱਤਿਆ ਗਿਆ, ਉਸ ਤੋਂ ਬਾਅਦ ਇਸਲਾਮ ਦਾ ਇੱਕ ਬਹੁਤ ਵੱਡਾ ਇਮਾਮ ਹੈ, ਤਾਂ ਉਹ ਕੌਮ ਨੂੰ ਲੀਡ ਕਰਦੇ ਨੇ ਔਰ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਨੇ। ਉਹ ਜਿਹੜੇ ਇਮਾਮ ਸਾਹਿਬ ਕਾਜੀ ਸਾਹਿਬ ਨੇ, ਬਹੁਤ ਵੱਡੇ ਅਹੁਦੇ ਤੇ ਨੇ। ਉਹ ਕਹਿੰਦੇ ਕਈਆਂ ਦੇ ਮੈਨੂੰ ਮੈਸੇਜ ਆਏ ਨੇ, ਟਵੀਟ ਕੀਤਾ, ਕਈਆਂ ਨੇ ਮੈਨੂੰ ਮੈਸੇਜ ਕਰਕੇ ਕਿਹਾ ਵੀ ਦੇਖੋ ਸਿੱਖਾਂ ਦੀ ਜਿੱਤ ਹੋਵੇ, ਪੰਜਾਬੀਆਂ ਦੀ ਜਿੱਤ ਹੋਵੇ, ਕਿਸਾਨੀ ਅੰਦੋਲਨ ਜਿੱਤਿਆ ਗਿਆ, ਆਪਾਂ ਵੀ ਕੋਈ ਧਰਨਾ ਦੇਈਏ, ਆਪਾਂ ਵੀ ਕੌਮ ਵੱਲੋਂ ਕੋਈ ਹੱਲਾ ਮਾਰੀਏ। 370 ਧਾਰਾ ਉਹਨਾਂ ਨੇ ਖਤਮ ਕਰ ਦਿੱਤੀ ਹੈ, ਆਪਾਂ ਨੂੰ ਹਕੂਮਤ ਨੇ ਇੱਕ ਖੁੰਝੇ ਲਾਇਆ ਹੋਇਆ ਹੈ, ਆਪਾਂ ਵੀ ਇਕੱਠੇ ਹੋ ਕੇ ਹੱਲਾ ਮਾਰੀਏ, ਆਪਾਂ ਵੀ ਕੋਈ ਧਰਨਾ ਦਈਏ, ਕੋਈ ਅੰਦੋਲਨ ਸ਼ੁਰੂ ਕਰੀਏ।
ਜੇ ਉਹਨਾਂ ਦੀ ਜਿੱਤ ਹੋ ਸਕਦੀ ਹੈ, ਸਰਦਾਰਾਂ ਦੀ, ਪੰਜਾਬੀਆਂ ਦੀ ਜਿੱਤ ਹੋ ਸਕਦੀ, ਆਪਾਂ ਵੀ ਜਿੱਤ ਸਕਦੇ ਆ। ਤਾਂ ਕਹਿਣਾ ਜਦੋਂ ਮੈਨੂੰ ਇਹ ਸੁਨੇਹੇ ਆਏ ਨਾ, ਮੈਸੇਜ ਆਏ, ਟਵੀਟ ਕੀਤਾ, ਉਹ ਕਹਿੰਦਾ ਮੈਂ ਨਹੀਂ ਫਿਰ ਉਹਨਾਂ ਨੂੰ ਸੁਨੇਹਾ ਦਿੱਤਾ ਆਪਣੀ ਕੌਮ ਨੂੰ ਵੀ ਤੁਸੀਂ ਕਹਿੰਦੇ ਹੋ ਅੰਦੋਲਨ ਕਰਨਾ ਚਾਹੀਦਾ, ਧਰਨਾ ਦੇਣਾ ਚਾਹੀਦਾ, ਪੰਜਾਬੀਆਂ ਦੀ ਜਿੱਤ ਹੋਈ ਹੈ, ਕਿਸਾਨਾਂ ਦੀ ਜਿੱਤ ਹੋਈ ਹੈ, ਆਪਾਂ ਵੀ ਕੋਈ ਧਰਨਾ ਦਈਏ ਕੌਮ ਦੀ ਖਾਤਰ, ਅਸੀਂ ਹੁਣ ਜਮਾ ਹੀ ਰਹਿ ਆਪਾਂ ਵੀ ਮੋਦੀ ਉੱਤੇ ਭਾਰਾ ਪੈ ਸਕਦੇ, ਆਪਾਂ ਵੀ ਸਰਕਾਰ ਹਕੂਮਤ ਦੇ ਖਿਲਾਫ ਜੋ ਸਾਡੇ ਵਿਰੋਧ 'ਚ ਹੋਇਆ ਆਪਾਂ ਸਰਕਾਰ ਤੋਂ ਆਪਣਾ ਹੱਕ ਲੈ ਸਕਦੇ, ਅੰਦੋਲਨ ਕਰ ਸਕਦੇ। ਉਹ ਕਹਿੰਦਾ ਮੈਂ ਫਿਰ ਜਵਾਬ ਪਤਾ ਕੀ ਦਿੱਤਾ, ਜਿਨ੍ਹਾਂ ਬਾਰੇ ਤੁਸੀਂ ਕਹਿੰਦੇ ਹੋ ਉਹ ਅੰਦੋਲਨ ਜਿੱਤ ਗਏ ਨੇ 11 ਮਹੀਨਿਆਂ ਬਾਅਦ, ਆਪਾਂ ਵੀ ਧਰਨਾ ਦੇ ਦਾਂਗੇ, ਅਸੀਂ ਵੀ ਹਕੂਮਤ ਨੂੰ ਝੁਕਾ ਦਾਂਗੇ, ਅਸੀਂ ਵੀ ਹਕੂਮਤ ਕੋਲੋਂ ਆਪਣੇ ਹੱਕ ਹਕੂਕ, ਆਪਣੇ ਅਧਿਕਾਰ ਜਿਹੜੇ ਨੇ ਉਹ ਲੈ ਸਕਾਂਗੇ। ਪਰ ਮੈਨੂੰ ਇਹ ਮੈਸੇਜ ਦੇਣ ਵਾਲਿਓ, ਪਹਿਲਾਂ ਇੱਕ ਸੁਨੇਹਾ ਤੁਸੀਂ ਧਿਆਨ ਨਾਲ ਸੁਣ ਲਓ, ਉਹਨਾਂ ਬੰਦਿਆਂ ਦੇ ਅੰਦੋਲਨ ਜਿੱਤੇ 11 ਮਹੀਨੇ ਠੰਡ ਵਿੱਚ, ਮੀਂਹ ਵਿੱਚ, ਗਰਮੀ ਵਿੱਚ, ਸਰਦੀ ਵਿੱਚ ਉੱਥੇ ਰਹੇ ਦੇ, ਉਹਨੀ 11 ਮਹੀਨਿਆਂ ਵਿੱਚ 800 ਤੋਂ ਵੱਧ ਬੰਦਾ ਸ਼ਹੀਦ ਕਰਵਾਇਆ। ਜੇ ਤੁਸੀਂ 800 ਬੰਦਾ ਮਰਨ ਲਈ ਤਿਆਰ ਹੋ, ਮੈਂ ਧਰਨੇ ਤੇ ਬਹਿ ਜਾਂਦਾ। ਕਹਿੰਦਾ ਇੱਕ ਵੀ ਮੈਸੇਜ ਨਹੀਂ ਆਇਆ, ਇੱਕ ਵੀ ਬੰਦੇ ਦੇ ਵਿੱਚੋਂ ਇਹ ਨਹੀਂ ਟਵੀਟ ਕੀਤਾ ਵੀ ਚਲੋ ਬਹਿ ਰਹੋ ਅਸੀਂ ਮਰ ਜਾਂਦੇ। 800 ਬੰਦਾ ਮਰਵਾ ਤੇ ਇਹ ਅੰਦੋਲਨ ਜਿੱਤਿਆ। ਐਵੇਂ ਸੌਖਾ ਜਿੱਤ ਪ੍ਰਾਪਤ ਨਹੀਂ ਹੋਈ। ਹਕੂਮਤਾਂ ਸਰਕਾਰਾਂ ਅੱਜ ਦੀਆਂ ਹੋਣ ਜਾਂ ਸਦੀਆਂ ਪੁਰਾਣੀਆਂ ਹੋਣ, ਐਵੇਂ ਨਹੀਂ ਝੁਕਦੀਆਂ ਸਾਧ ਸੰਗਤ, ਸ਼ਹਾਦਤਾਂ ਦੇਣੀਆਂ ਪੈਂਦੀਆਂ ਨੇ। ਉਹ ਕਹਿੰਦਾ 800 ਤੋਂ ਵੱਧ ਬੰਦਾ ਮਰਵਾਇਆ ਸਰਦਾਰਾਂ ਨੇ, ਤੁਸੀਂ ਮਰਨ ਲਈ ਤਿਆਰ ਹੋ ਜਾਓ, ਮੈਂ ਵੀ ਧਰਨੇ ਤੇ ਬਹਿ ਜਾਣਾ। ਇੱਕ ਬੰਦੇ ਦਾ ਵੀ ਮੈਸੇਜ ਨਹੀਂ ਆਇਆ। ਕਹਿਣ ਤੋਂ ਭਾਵ ਇਹਦੇ ਵਾਸਤੇ ਸਾਧ ਸੰਗਤ ਬੜਾ ਵੱਡਾ ਤਿਆਗ ਕਰਨਾ ਪੈਂਦਾ ਹੈ। ਤੁਸੀਂ ਉਸ ਕੌਮ ਦੇ ਵਾਰਸ ਬੈਠੇ ਹੋ ਜਿਹਦੇ ਬਾਰੇ ਦੁਨੀਆ ਰਿਸਰਚ ਕਰਦੀ ਹੈ, 100 ਸਾਲ ਅੱਗੇ ਚੱਲਣ ਵਾਲੀਆਂ ਕੌਮਾਂ ਤੁਹਾਡੇ ਉੱਤੇ ਰਿਸਰਚ ਕਰ ਰਹੀ ਹੈ, ਇਸ ਕੌਮ ਵਿੱਚ ਕੀ ਹੈ, ਔਰ ਰਿਸਰਚ ਕਰਕੇ ਬਾਰ-ਬਾਰ ਉਸ ਚੀਜ਼ ਨੂੰ ਟਾਰਗੇਟ ਕੀਤਾ ਜਾਂਦਾ ਹੈ, ਕਿੱਥੋਂ ਇਹਨਾਂ ਦੀ ਸ਼ਕਤੀ ਘੱਟ ਕੀਤੀ ਜਾਵੇ, ਕਿੱਥੋਂ ਇਹਨਾਂ ਦਾ ਬਲ ਘੱਟ ਕੀਤਾ ਜਾਵੇ। ਪਰ ਸਾਧ ਸੰਗਤ ਇੱਕ ਚੀਜ਼ ਸੱਚ ਹੈ, ਇਸ ਕੌਮ ਦੇ ਅੰਦਰੋਂ ਬਲ ਨਹੀਂ ਖਤਮ ਹੋ ਸਕਦਾ। ਕਿਉਂ? ਇਹਦੇ ਬਾਰੇ 17ਵੀਂ ਸਦੀ ਵਿੱਚ ਹੈ ਇਤਿਹਾਸ ਕਹਿੰਦਾ ਹੈ, ਜਦੋਂ ਨਾਦਰ ਸ਼ਾਹ ਹਿੰਦੁਸਤਾਨ ਤੇ ਚੜ੍ਹ ਤੇ ਆਇਆ ਨਾ, ਉਹਨੇ ਦਿੱਲੀ ਵੜਦਿਆਂ ਸਾਰ ਦਿੱਲੀ ਤੇ ਕਬਜ਼ਾ ਕਰਨਾ ਸੀ, ਬੜਾ ਜ਼ਾਲਮ ਬਾਦਸ਼ਾਹ ਰਿਹਾ। ਜਦੋਂ ਉਹ ਦਿੱਲੀ ਵੜਿਆ ਤੇ ਦਿੱਲੀ ਦਾ ਬਾਦਸ਼ਾਹ ਜਿਹੜਾ ਉਸ ਵਕਤ ਮੁਹੰਮਦ ਸ਼ਾਹ ਰੰਗੀਲਾ ਸੀ, ਉਹਨੇ ਉਸੇ ਵਕਤ ਸਰੈਂਡਰ ਕਰ ਦਿੱਤਾ, ਸਭ ਕੁਝ ਰਾਜ ਉਹਨੇ ਨਾਦਰ ਸ਼ਾਹ ਨੂੰ ਦੇ ਦਿੱਤਾ। ਈਨ ਮੰਨ ਕੇ ਕਹਿੰਦਾ ਵੀ ਮੈਂ ਤੈਨੂੰ ਰਾਜ ਦਿੱਤਾ, ਮੇਰੇ ਤੇ ਹਮਲਾ ਨਾ ਕਰੀ। ਨਾਦਰ ਸ਼ਾਹ ਨੇ ਉਹਦੇ ਨਾਲ ਰਿਸ਼ਤੇਦਾਰੀ ਬਣਾ ਲਈ, ਆਪਣਾ ਲੜਕਾ ਨਾਸਰ ਸ਼ਾਹ ਉਹਦੀ ਲੜਕੀ ਨੂੰ ਵਿਆਹ ਦਿੱਤਾ।
ਕੁਝ ਮਹੀਨੇ ਦਿੱਲੀ ਵਿੱਚ ਰਿਹਾ, ਆਪਣੇ ਲੜਕੇ ਦੀ ਵਿਆਹ ਸ਼ਾਦੀ ਕੀਤੀ। ਹਿੰਦੁਸਤਾਨ ਦੇ ਉਹ ਦਿੱਲੀ ਦੇ ਬਾਦਸ਼ਾਹ ਦੀ ਲੜਕੀ ਨਾਲ ਆਪਣੇ ਲੜਕੇ ਦਾ ਨਿਕਾਹ ਵਿਆਹ ਕਰਕੇ ਜਦੋਂ ਉਹ ਦਿੱਲੀ ਤੋਂ ਵਾਪਸ ਪਾਣੀਪਤ ਪੰਜਾਬ ਦੇ ਰਸਤੇ ਲਾਹੌਰ ਨੂੰ ਚੱਲਾ ਤਾਂ ਦਿੱਲੀਓਂ ਤੁਰਨ ਲੱਗੇ ਇੱਕ ਘਟਨਾ ਘਟੀ। ਉਹਨੇ ਆਪਣਾ ਪੁੱਤਰ ਨਾਸਰ ਸ਼ਾਹ ਬੜਾ ਉਦਾਸ ਵੇਖਿਆ। ਉਹਨੇ ਕਿਹਾ, ਬੇਟਾ ਤੂੰ ਉਦਾਸ ਕਿਉਂ ਹੈ? ਤੈਨੂੰ ਤੇ ਖੁਸ਼ ਹੋਣਾ ਚਾਹੀਦਾ ਹੈ। ਐਡੀ ਵੱਡੀ ਹਕੂਮਤ ਦਿੱਲੀ ਦਾ ਬਾਦਸ਼ਾਹ ਸੀ ਝੁਕਾ ਦਿੱਤਾ ਹੈ, ਉਹਦੀ ਲੜਕੀ ਨਾਲ ਤੇਰਾ ਨਿਕਾਹ ਕਰ ਦਿੱਤਾ ਹੈ, ਬਿਨਾਂ ਲੜੇ ਤੋਂ ਉਹਨੇ ਬੰਦੇ ਨੇ ਈਨ ਮੰਨ ਲਈ ਹੈ। ਤੇਰੇ ਬਾਪ ਦੀ ਇੰਨੀ ਵੱਡੀ ਜ਼ਹਿਰਿਆ ਧਾਰ ਹੈ, ਤੈਨੂੰ ਖੁਸ਼ ਹੋਣਾ ਚਾਹੀਦਾ ਹੈ। ਤੇ ਨਾਸਰ ਨੇ ਇੱਕ ਗੱਲ ਕਹੀ, ਕਹਿੰਦਾ ਅੱਬਾ ਜਾਨ, ਜਦੋਂ ਮੈਂ ਮਹਿਲਾਂ ਵਿੱਚ ਗਿਆ ਨਾ, ਜਿਹੜੀ ਮੇਰੀ ਰਾਣੀ ਬਣੀ ਹੈ ਉਹਦੀਆਂ ਸਹੇਲੀਆਂ ਨੇ ਮਿਹਣਾ ਮਾਰ ਕੇ ਪੁੱਛਿਆ, ਨਾਸਰ ਆਪਣਾ ਕੁਰਸੀਨਾਮਾ ਸੁਣਾ। ਕੁਰਸੀਨਾਮੇ ਦਾ ਅਰਥ ਹੁੰਦਾ ਹੈ ਵੀ ਤੁਹਾਡੀ ਪੀੜ੍ਹੀ ਵਿੱਚ ਕਿੱਥੋਂ ਰਾਜ ਚੱਲਿਆ ਉਹ ਸੁਣਾ। ਨਾਸਰ ਆਪਣਾ ਕੁਰਸੀਨਾਮਾ ਸੁਣਾ। ਉਹ ਕਹਿੰਦਾ ਮੇਰੀਆਂ ਅੱਖਾਂ ਸ਼ਰਮ ਨਾਲ ਚੁੱਭੀਆਂ, ਮੈਂ ਆਪਣਾ ਕੁਰਸੀਨਾਮਾ ਕੀ ਸੁਣਾਵਾਂ ਕਿ ਮੇਰਾ ਬਾਪ ਭੇਡਾਂ ਚਾਰਦਾ ਹੁੰਦਾ ਸੀ, ਭੇਡਾਂ ਚਾਰਦਿਆਂ ਚਾਰਦਿਆਂ ਮੇਰੇ ਬਾਪ ਦੇ ਵਿੱਚ ਤਾਕਤ ਇੰਨੀ ਆ ਗਈ, ਉਹਨੇ ਥੋੜ੍ਹੇ ਬੰਦੇ ਜੋੜ ਜੋੜ ਕੇ ਸੈਨਾ ਬਣਾ ਲਏ, ਇੱਕ ਪਿੰਡ ਦੋ ਪਿੰਡ, ਇੱਕ ਰਾਜ ਦੋ ਰਾਜ, ਜਿੱਤਦਿਆਂ ਜਿੱਤਦਿਆਂ ਬਾਦਸ਼ਾਹ ਬਣ ਗਿਆ। ਮੇਰੇ ਕੋਈ ਪਿਓ ਦਾਦੇ ਰਾਜੇ ਨਹੀਂ ਹੋਏ, ਉਹ ਤਾਂ ਭੇਡਾਂ ਚਾਰਦੇ ਰਹਿ ਗਏ। ਮੈਂ ਕਿਵੇਂ ਸੁਣਾਵਾਂ ਕਿ ਮੇਰੇ ਪਿਓ ਦਾਦੇ ਪੜਦਾਦੇ ਰਾਜੇ ਸੀ, ਉਹ ਤਾਂ ਬੱਕਰੀਆਂ ਭੇਡਾਂ ਚਾਰਦੇ ਸੀ। ਮੈਂ ਕੁਰਸੀਨਾਮਾ ਕੀ ਸੁਣਾਵਾਂ? ਨਾਦਰ ਸ਼ਾਹ ਨੇ ਕਿਹਾ, ਜਾ ਮਹਿਲਾਂ ਵਿੱਚ ਵਾਪਸ, ਪੂਰੇ ਮਾਣ ਨਾਲ ਆਪਣਾ ਕੁਰਸੀਨਾਮਾ ਸੁਣਾ ਕੇ। ਪਤਾ ਕਿੱਥੋਂ ਸ਼ੁਰੂ ਕਰੀ? ਕਹਿ ਮਮਮ ਨਾਸਰ, ਮੇਰਾ ਨਾਮ ਹੈ ਨਾਸਰ ਸ਼ਾਹ। ਪਿਸਰ ਨਾਦਰ, ਮੇਰੇ ਪਿਓ ਦਾ ਨਾਮ ਹੈ ਨਾਦਰ ਸ਼ਾਹ। ਤੇ ਮੇਰੇ ਪਿਓ ਦਾ ਰਾਜ ਪਤਾ ਕਿੱਥੋਂ ਚੱਲਿਆ? ਮੇਰੇ ਪਿਓ ਦਾ ਜਨਮ ਪਤਾ ਕਿੱਥੋਂ ਹੋਇਆ? ਅੱਗੇ ਆਪਣੇ ਦਾਦੇ ਪੜਦਾਦੇ ਦਾ ਬੱਕਰੀਆਂ ਭੇਡਾਂ ਵਾਲਾ ਨਾਮ ਨਾ ਦੱਸੀ, ਸਿੱਧਾ ਕਹੀਂ ਸਾਡੀ ਕੁੱਲ ਵਿੱਚ ਪੀੜ੍ਹੀ ਵਿੱਚ ਰਾਜ, ਮੇਰੇ ਪਿਓ ਦਾ ਜਨਮ। ਮਮਮ ਨਾਸਰ, ਨਾਸਰ ਪਿਸਰ ਨਾਦਰ, ਨਾਦਰ ਪਿਸਰ ਵਾ ਸ਼ਮਸ਼ੀਰ, ਮੇਰੇ ਪਿਓ ਦਾ ਜਨਮ ਸ਼ਮਸ਼ੀਰ ਵਿੱਚੋਂ ਹੋਇਆ। ਜਾਂ ਮਾਣ ਨਾਲ ਜਾ ਕੇ ਕਹਿ ਕੇ ਆ, ਭੇਡਾਂ ਚਾਰਦਿਆਂ ਮੈਂ ਦੋ ਚੋਰ ਡਾਂਗ ਨਾਲ ਭਜਾ ਦਿੱਤੇ। ਉਦਣ ਸਮਝ ਪਈ, ਜਿਸ ਕੀ ਲਾਠੀ ਉਸ ਕੀ ਬਹਿਸ, ਜਿਹਦੇ ਹੱਥ ਵਿੱਚ ਡੰਡਾ ਉਹਦੀ ਤਾਕਤ ਹੈ। ਮੈਂ ਦੋ ਬੰਦੇ ਚਾਰ ਬੰਦੇ ਜੋੜ ਕੇ ਇੱਕ ਪਿੰਡ ਜਿੱਤਿਆ, ਚਾਰ ਪਿੰਡ ਜਿੱਤੇ, ਰਾਜ ਕਾਇਮ ਕੀਤਾ, ਅੱਜ ਦਿੱਲੀ ਜਿੱਤ ਲਈ ਹੈ। ਜਾ ਜਾ ਕੇ ਮਾਣ ਨਾਲ ਸੁਣਾ ਕੇ, ਉਹ ਸੁਣਾ ਕੇ ਆਇਆ। ਮਮੋ ਨਾਸਰ, ਨਾਸਰ ਪਿਸਰ ਨਾਦਰ, ਨਾਦਰ ਪਿਸਰ ਵਾ ਸ਼ਮਸ਼ੀਰ। ਤੇ ਜਦੋਂ ਪੰਜਾਬ ਲੰਘਿਆ ਨਾ, ਲੰਬੇ ਲੰਬੇ ਦਾੜ੍ਹਿਆਂ ਵਾਲਿਆਂ ਨੇ, ਘੋੜੇ ਤੇ ਸਵਾਰੀ ਕਰਨ ਵਾਲਿਆਂ ਨੇ, ਕਛਹਿਰਿਆਂ ਵਾਲਿਆਂ ਨੇ, ਕਕਾਰ ਪਹਿਨੇ ਗੁਰੂ ਦੇ ਸਿੱਖਾਂ ਨੇ ਸਭ ਕੁਝ ਲੁੱਟ ਲਿਆ। ਉਹਦੇ ਕੋਲੋਂ ਹਿੰਦੁਸਤਾਨ ਦੀਆਂ ਬਹੁਤ ਬੇਟੀਆਂ ਛੁਡਾਈਆਂ, ਉਹਨੂੰ ਹਰੀ ਕਾ ਪੱਤਨ ਨਹੀਂ ਟੱਪਣ ਦਿੱਤਾ। ਸਭ ਕੁਝ ਲੁੱਟ ਕੇ ਜਾਨ ਬਚਾ ਕੇ ਹਰੀ ਕਾ ਪੱਤਨ ਟੱਪ ਕੇ, ਜਿਹਨੂੰ ਹਰੀ ਕਾ ਪੱਤਨ ਦਰਿਆ ਕਹਿੰਦੇ ਨੇ, ਉਹ ਲਾਹੌਰ ਜਾ ਵੜਿਆ। ਉੱਥੇ ਜਾ ਕੇ ਕਹਿੰਦੇ ਦਿੱਲੀ ਦਾ ਬਾਦਸ਼ਾਹ ਬਿਨਾਂ ਲੜਿਆਂ ਝੁਕ ਗਿਆ। ਆ ਛੋਟਾ ਜਿਹਾ ਬਿਆਸਾ ਤੇ ਸਤਲੁਜ ਦੇ ਵਿਚਕਾਰ ਰਹਿਣ ਵਾਲੇ ਇਹ ਲੰਬੇ ਲੰਬੇ ਦਾੜ੍ਹਿਆਂ ਵਾਲੇ ਸਿੱਖ ਇਹ ਕੌਣ ਨੇ? ਜ਼ਕਰੀਏ ਨੇ ਕਿਹਾ ਇਹਨਾਂ ਨੂੰ ਖਾਲਸੇ ਕਹਿੰਦੇ ਨੇ। ਕਹਿੰਦੇ ਇਹਨਾਂ ਦਾ ਜਨਮ ਕਿੱਥੋਂ ਹੋਇਆ ਹੈ? ਕਹਿੰਦੇ ਆਪਣਾ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦੇ। ਨਾਦਰ ਸ਼ਾਹ ਨੇ ਕਿਹਾ ਰਹਿੰਦੇ ਕਿੱਥੇ ਨੇ? ਕਹਿੰਦਾ ਜੀ ਕੋਈ ਥੋਂ ਟਿਕਾਣਾ ਨਹੀਂ, ਪਿੰਡ ਉਜਾੜ ਦੇ ਉਹ ਜੰਗਲਾਂ 'ਚ ਰਹਿੰਦੇ ਨੇ। ਖਾਂਦੇ ਕੀ ਨੇ? ਕਹਿੰਦਾ ਜੀ ਕੰਦ ਮੂਲ ਪੱਤੇ ਚੁਣ ਕੇ ਖਾ ਲੈਂਦੇ ਨੇ। ਇਹ ਤਾਂ ਇੱਕ ਮੁੱਠ ਛੋਲਿਆਂ ਦੀ ਖਾ ਕੇ ਉਹ ਵੀ ਵੰਡ ਕੇ ਛਕਦੇ ਨੇ, ਤੇ ਛੋਲੇ ਖਾ ਕੇ ਛੋਲਿਆਂ ਨੂੰ ਬਦਾਮ ਦੱਸਦੇ ਨੇ। ਇਹਨਾਂ ਵਿੱਚ ਇੰਨੀ ਤਾਕਤ ਹੈ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰ ਚੋਂ ਘੂਰ ਘੂਰ ਮੌਤ ਨੂੰ ਡਰਾਏ ਤੇਰਾ ਖਾਲਸਾ। ਇਹ ਤਾਂ ਦਾਲ ਰੋਟੀ ਖਾ ਕੇ ਮੌਤ ਨੂੰ ਡਰਾਉਂਦੇ ਰਹਿੰਦੇ ਨੇ। ਇਹਨਾਂ ਅੰਦਰ ਤਾਕਤ ਬਹੁਤ ਹੈ। ਜੇ ਕਿਤੇ ਦੁੱਧ ਮਿਲ ਜਾਏ, ਦੁੱਧ ਨੂੰ ਸਮੁੰਦਰ ਕਹਿੰਦੇ ਨੇ। ਜਦੋਂ ਇਹ ਬੋਲੇ ਸਾਰੇ ਨਾਦਰ ਸ਼ਾਹ ਨੇ ਸੁਣੇ ਨਾ ਜ਼ਕਰੀਏ ਤੋਂ, ਕਹਿੰਦੇ ਇਹਨੂੰ ਖਤਮ ਕਰ ਦਿਓ। ਉਹ ਕਹਿੰਦੇ ਜੀ ਇਹਨਾਂ ਦੀ ਕੌਮ ਨਹੀਂ ਖਤਮ ਹੋ ਸਕਦੀ। ਕਹਿੰਦਾ ਕਿਉਂ? ਇਹਨਾਂ ਦੀ ਤਾਕਤ ਲੱਭੋ ਕਿੱਥੋਂ ਮਿਲਦੀ ਹੈ? ਉਹਨੇ ਕਿਹਾ ਜੀ ਸਾਨੂੰ ਸ਼ੱਕ ਸੀ ਇਹਨਾਂ ਨੂੰ ਤਾਕਤ ਸ੍ਰੀ ਅੰਮ੍ਰਿਤਸਰ ਸਾਹਿਬ ਹਰਮੰਦਰ ਸਾਹਿਬ ਤੋਂ, ਉਸ ਜਗ੍ਹਾ ਤੋਂ ਮਿਲਦੀ ਜਿੱਥੇ ਅੰਮ੍ਰਿਤ ਸਰੋਵਰ ਹੈ। ਉਹਦਾ ਨਾਮ ਇਨੀ ਅੰਮ੍ਰਿਤਸਰ ਸ਼ਹਿਰ ਰੱਖਿਆ ਹੈ, ਉਹਦਾ ਨਾਮ ਅੰਮ੍ਰਿਤ ਸਰੋਵਰ ਰੱਖਿਆ ਹੈ। ਉਹਦੇ ਵਿੱਚ ਇਸ਼ਨਾਨ ਕਰਦੇ ਨੇ, ਹਰਮੰਦਰ ਸਾਹਿਬ ਮੱਥਾ ਟੇਕਦੇ ਨੇ। ਅਸੀਂ ਅੰਮ੍ਰਿਤਸਰ ਸਰੋਵਰ ਪੂਰ ਕੇ ਵੇਖ ਲਿਆ, ਅਸੀਂ ਹਰਮੰਦਰ ਤੇ ਕਬਜ਼ਾ ਕਰਕੇ ਵੇਖ ਲਿਆ, ਪਰ ਇਹਨਾਂ ਦੀ ਤਾਕਤ ਘੱਟ ਨਹੀਂ ਹੋਈ। ਸਾਨੂੰ ਸ਼ੱਕ ਸੀ ਸ਼ਾਇਦ ਅੰਮ੍ਰਿਤਸਰ ਸਰੋਵਰ ਵਿੱਚ ਨਹਾਉਂਦੇ ਨੇ ਤੇ ਤਾਕਤ ਆ ਜਾਂਦੀ। ਕਹਿੰਦਾ ਫੇਰ ਜ਼ਕਰੀਏ ਨੇ ਕਿਹਾ ਜੀ ਹੁਣ ਪਤਾ ਲੱਗਦਾ ਹੈ ਇਸ ਕੌਮ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੀ ਤਾਕਤ ਇਹਨਾਂ ਦਾ ਗੁਰੂ ਇਹਨਾਂ ਨੂੰ ਦੇ ਗਿਆ, ਉਹ ਕਿਸੇ ਜਗ੍ਹਾ ਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ। ਇਹਨਾਂ ਵਾਸਤੇ ਅੰਮ੍ਰਿਤਸਰ ਅਸੀਂ ਰੋਕ ਰੋਕ ਕੇ ਵੇਖ ਲਿਆ, ਅੰਮ੍ਰਿਤ ਸਰੋਵਰ ਪੂਰ ਕੇ ਵੇਖ ਲਿਆ, ਹਰਮੰਦਰ ਢਾਹ ਕੇ ਵੇਖ ਲਿਆ, ਪਰ ਇਸ ਕੌਮ ਦੀ ਤਾਕਤ ਖਤਮ ਨਹੀਂ ਹੁੰਦੀ। ਕਿਉਂ? ਇਹਨਾਂ ਦਾ ਗੁਰੂ ਮਹਾਬਲੀ ਹੋਇਆ, ਜਾਂਦਿਆਂ ਜਾਂਦਿਆਂ ਇਹਨਾਂ ਨੂੰ ਇੱਕ ਪਾਠ ਦੇ ਗਿਆ, ਕਲਾਮ ਦੱਸ ਗਿਆ। ਪੰਜ ਜਣੇ ਇਕੱਠੇ ਹੋ ਕੇ ਬਹਿੰਦੇ ਨੇ, ਖੂਹ ਦਾ ਸਾਦਾ ਜਿਹਾ ਪਾਣੀ ਲੈਂਦੇ ਨੇ, ਬਾਟੇ ਵਿੱਚ ਪਾ ਲੈਂਦੇ ਨੇ। ਪੰਜੇ ਜਣੇ ਬਾਟੇ ਦੇ ਆਲੇ ਦੁਆਲੇ ਬਹਿ ਕੇ ਪਤਾ ਨਹੀਂ ਉਹ ਕਿਹੜਾ ਪਾਠ ਪੜ੍ਹਦੇ ਨੇ।
ਜਦੋਂ ਬਾਣੀ ਪੜ੍ਹ ਕੇ, ਪਾਠ ਪੜ੍ਹ ਕੇ ਬਾਟੇ ਦਾ ਅੰਮ੍ਰਿਤ ਬਣਾਉਂਦੇ ਨੇ, ਜਿਹੜਾ ਛਕ ਲੈਂਦਾ ਉਹ ਗਿੱਦੜ ਤੋਂ ਸ਼ੇਰ ਵਾਲੀ ਤਾਕਤ ਆ ਜਾਂਦੀ। ਜਿਹੜਾ ਛਕ ਲੈਂਦਾ ਉਹ ਮੌਤ ਤੋਂ ਡਰਦਾ ਨਹੀਂ, ਦੂਜਿਆਂ ਨੂੰ ਡਰਾਉਣ ਲੱਗ ਪੈਂਦਾ। ਉਹਦੇ ਅੰਦਰ ਸ਼ੇਰਾਂ ਵਰਗੀ ਤਾਕਤ ਹੈ, ਉਹ ਮੌਤ ਦਾ ਭੈ ਉਹਦੇ ਅੰਦਰੋਂ ਖਤਮ ਹੋ ਜਾਂਦਾ ਹੈ। ਪਤਾ ਨਹੀਂ ਉਹ ਬਾਣੀ ਵਿੱਚ ਕਲਾਮ ਕੀ ਦੇ ਗਿਆ, ਸਾਦਾ ਜਿਹਾ ਪਾਣੀ ਬਾਟੇ ਵਿੱਚ ਪਾ ਕੇ ਪਾਠ ਪੜ੍ਹਦੇ ਨੇ, ਇਹਨਾਂ ਵਿੱਚ ਇੰਨੀ ਤਾਕਤ ਆ ਜਾਂਦੀ ਹੈ, ਮੌਤ ਤੋਂ ਵੀ ਡਰਦੇ ਨਹੀਂ। ਜਦੋਂ ਨਾਦਰ ਸ਼ਾਹ ਨੇ ਗੱਲ ਸੁਣੀ ਨਾ, ਪੰਥ ਪ੍ਰਕਾਸ਼ ਦਾ ਰਚੇਤਾ ਇਹ ਪ੍ਰਸੰਗ ਲਿਖਦਾ ਹੈ, ਯਾਨੀ ਬੈਠੇ ਨੇ ਤੁਸੀਂ ਸੁਣਦੇ ਰਹਿੰਦੇ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਜ਼ਕਰੀਆ ਕਹਿੰਦਾ, ਮੁਰਸ਼ਦ ਇਨ ਕੋ ਬਲੀ ਭੈਰੋ ਹੈ। ਇਹਨਾਂ ਦਾ ਮੁਰਸ਼ਦ ਬਹੁਤ ਵੱਡਾ ਹੋਇਆ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਇੱਕ ਵਾਰ ਆਖੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ।